ਜੇਕਰ ਤੁਸੀਂ ਵੀ ਰਸਤਾ ਕਦੇ ਭੁੱਲ ਜਾਂਦੇ ਹੋ ਤਾਂ ਨੈਵੀਗੇਸ਼ਨ ਦੇ ਸਹਾਰੇ ਚੱਲਦੇ ਹੋ, ਪਰ ਨੈਵੀਗੇਸ਼ਨ ਤੁਹਾਨੂੰ ਗਲਤ ਰਸਤੇ ਵੀ ਪਾ ਸਕਦਾ ਹੈ ਤੇ ਤੁਹਾਡਾ ਨੁਕਸਾਨ ਵੀ ਹੋ ਸਕਦਾ ਹੈ। ਤਾਜ਼ਾ ਤਸਵੀਰਾਂ ਜੋ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ ਨੇ, ਇਹ G P S ਦੇ ਸਹਾਰੇ ਚੱਲ ਰਹੀ ਇੱਕ ਕਾਰ ਦੀਆਂ ਵਾਇਰਲ ਹੋ ਰਹੀਆਂ ਨੇ, ਜੋ ਕਿ ਪੁਲ ਤੋਂ ਹੇਠਾਂ ਜਾ ਡਿੱਗਦੀ ਹੈ ਅਤੇ ਇਸ ਦਰਮਿਆਨ ਤਿੰਨ ਲੋਕਾਂ ਦੀ ਮੌਤ ਵੀ ਹੋ ਜਾਂਦੀ ਹੈ। ਤਸਵੀਰਾਂ ਵੇਖ ਸਕਦੇ ਹੋ ਕਿਸ ਕਦਰ ਕਾਰ ਬੁਰੀ ਤਰ੍ਹਾਂ ਦੇ ਨਾਲ ਨੁਕਸਾਨੀ ਗਈ ਹੈ। ਨਿਰਮਾਣ ਅਧੀਨ ਪੁਲ ਤੋਂ ਰਾਮਗੰਗਾ ਨਦੀ 'ਚ ਕਾਰ ਡਿੱਗਣ ਦੇ ਨਾਲ ਤਿੰਨ ਲੋਕਾਂ ਦੀ ਮੌਤ ਦੀ ਖਬਰ ਸਾਹਮਣੇ ਆਈ ਹੈ। ਘਟਨਾ ਦੀ ਸੂਚਨਾ ਮਿਲਦੇ ਹੀ ਉੱਤਰ ਪ੍ਰਦੇਸ਼ ਦੇ ਬਰੇਲੀ ਅਤੇ ਬਦਾਊ ਦਾਤਾਗੰਜ ਥਾਣਾ ਪੁਲਿਸ ਮੌਕੇ ਤੇ ਪੁੱਜਦੀ ਹੈ। ਪੁਲਿਸ ਨੇ ਕਾਰ ਅਤੇ ਤਿੰਨ ਸਵਾਰਾਂ ਨੂੰ ਨਦੀ ਚੋਂ ਬਾਹਰ ਕੱਢਿਆ। ਹਾਦਸੇ 'ਚ ਤਿੰਨ ਦੀ ਮੌਤ ਹੋ ਗਈ ਹੈ। ਐਤਵਾਰ ਸਵੇਰੇ ਕਰੀਬ ਦਸ ਵਜੇ ਇਹ ਕਾਰ ਸਵਾਰ ਬਰੇਲੀ ਤੋਂ ਦਾਤਾਗੰਜ ਜ਼ਿਲ੍ਹਾ ਬਦਾਊ ਜਾ ਰਹੇ ਸਨ, ਜਦੋਂ ਇਹ ਕਾਰ ਪੁਲ ਤੋਂ ਹੇਠਾਂ ਜਾ ਡਿੱਗੀ। ਰਸਤੇ ਦਾ ਪਤਾ ਲਗਾਉਣ ਦੇ ਲਈ ਇਹਨਾਂ ਦੇ ਵੱਲੋਂ ਨੈਵੀਗੇਸ਼ਨ, G P S navigation ਦੀ ਵਰਤੋਂ ਕੀਤੀ ਜਾਂਦੀ ਹੈ, ਪਰ ਨੈਵੀਗੇਸ਼ਨ ਇਹਨਾਂ ਨੂੰ ਗਲਤ ਰਸਤੇ ਲੈ ਆਉਂਦਾ ਤੇ ਪੁਲ ਤੋਂ ਹੇਠਾਂ ਹੀ ਕਾਰ ਗਿਰ ਜਾਂਦੀ ਹੈ। ਇੱਕ ਵੱਡਾ ਹਾਦਸਾ ਵਾਪਰ ਜਾਂਦਾ ਹੈ। ਹੜ੍ਹ ਦੇ ਕਾਰਨ ਪੁਲ ਦਾ ਅਗਲਾ ਹਿੱਸਾ ਨਦੀ 'ਚ ਰੁੜ ਗਿਆ ਸੀ, ਪਰ G P S navigation 'ਚ ਇਸ ਦਾ ਅਪਡੇਟ ਨਹੀਂ ਕੀਤਾ ਗਿਆ ਔਰ ਜਿਸ ਦੇ ਕਾਰਨ ਇਹ ਵੱਡਾ ਹਾਦਸਾ ਵਾਪਰਿਆ ਹੈ। ਇਸ ਦੇ ਨਾਲ ਆਪਣੀ ਰਫ਼ਤਾਰ ਨਾਲ ਚੱਲ ਰਹੇ ਕਾਰ ਸਵਾਰ ਪੁਲ ਤੋਂ ਹੇਠਾਂ ਡਿੱਗੇ। ਦੱਸਿਆ ਇਹ ਵੀ ਜਾ ਰਿਹਾ ਹੈ ਕਿ ਕੰਮ ਕਰਨ ਵਾਲੀ ਸੰਸਥਾ ਨੇ ਪੁਲ ਤੇ ਸੰਕੇਤਕ ਅਤੇ ਬੈਰੀਕੇਡ ਤੱਕ ਨਹੀਂ ਲਗਾਏ ਸਨ। G P S 'ਚ ਅਪਡੇਟ ਨਾ ਹੋਣ ਕਰਕੇ, ਬੈਰੀਕੇਡ ਆਦਿ ਨਾ ਲੱਗਣ ਕਰਕੇ ਵੱਡਾ ਹਾਦਸਾ ਜਿਹੜਾ ਕਿ ਵਾਪਰਦਾ ਹੈ। G P S ਦੇ ਸਹਾਰੇ ਪਰਿਵਾਰ ਜਾ ਰਿਹਾ ਸੀ। ਪੁਲ ਪਹਿਲਾਂ ਰੁੜ ਜਾਂਦਾ ਹੈ ਹੜ੍ਹ ਦੇ ਕਾਰਨ, ਪਰ ਪੁਲ ਦਾ ਅਪਡੇਟ G P S ਦੇ ਵਿੱਚ ਨਹੀਂ ਸੀ, ਜਿਸ ਤੋਂ ਬਾਅਦ ਇਹ ਵੱਡਾ ਹਾਦਸਾ ਵਾਪਰਦਾ ਹੈ।